ਅ, ਅੱਜ ਅਸੀਂ ਨਵੇਂ ਵਿਸ਼ੇ 'ਤੇ ਗੱਲ ਕਰਾਂਗੇ, ਜੋ ਵਿਸ਼ਾ ਹੈ ਐਜੂਕੇਸ਼ਨ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਬੜਾ ਹੀ ਮ, ਤਗੜਾ ਮੁੱਦਾ ਚੱਲ ਰਿਹਾ ਐਜੂਕੇਸ਼ਨ 'ਤੇ ਲਈ। ਲੋਕ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਵੀ ਲੋਕ ਯੂ ਐਸ ਏ, ਕੈਨੇਡਾ ਜਾ ਰਹੇ ਹਨ। ਉਹਨਾਂ ਨੇ Trump ਵੱਲੋਂ ਬਿਆਨ 'ਤੇ ਲੋਕਾਂ ਨੂੰ ਬੜੀ ਸੋਚਣ ਵਿੱਚ ਮਜਬੂਰ ਕਰ ਦਿੱਤਾ ਹੈ। ਅਸੀਂ ਇਸ ਦੇ ਉੱਤੇ ਇੱਕ ਲੋਕਲ ਵਸਨੀਕ ਜੋ ਪਿੰਡਾਂ ਵਿੱਚ ਰਹਿੰਦੇ ਨੇ, ਉਹਨਾਂ ਤੋਂ ਜਾਣਾਂਗੇ ਕਿ ਇਹ ਮੁੱਦਾ ਅਸਲ ਵਿੱਚ ਕੀ ਹੈ ਔਰ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਮੈਂ ਕਹਿਣਾ ਚਾਹਾਂਗਾ, ਸਾਡੇ ਜਿਹੜੇ ਸ- ਜੋ ਸਾਡੇ ਪਿੰਡਾਂ ਦੇ ਲੋਕ ਆਏ ਨੇ ਸਾਡੇ ਨਾਲ, ਅ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਨਾਲ ਤੁਹਾਨੂੰ ਰ- ਰੂਬਰੂ ਕਰਾਵਾਂਗੇ। ਸਤਿ ਸ੍ਰੀ ਅਕਾਲ ਜੀ।
ਜੀ। ਦੁਨੀਆ ਦੇ ਸਭ ਤੋਂ ਮਜ਼ਬੂਤ ਰਾਸ਼ਟਰ ਕਹੇ ਜਾਣ ਵਾਲੇ ਅਮਰੀਕਾ ਦੇ ਜਿਹੜੇ Trump ਜੀ ਨਵੇਂ ਰਾਸ਼ਟਰਪਤੀ ਆਏ ਨੇ, ਉਹਨਾਂ ਨੇ ਸਹੁੰ ਚੱਕਦਿਆਂ ਹੀ ਐਸੇ ਐਸੇ ਐਲਾਨ ਕਰ ਦਿੱਤੇ ਕਿ ਇਕੱਲਾ ਪੰਜਾਬ ਨੂੰ ਨਹੀਂ, ਪੂਰੇ ਭਾਰਤ ਨੂੰ ਨਹੀਂ ਕਹਿ ਸਕਦੇ, ਪੂਰੀ ਦੁਨੀਆ ਨੂੰ ਹੀ ਚਿੰਤਾ 'ਚ ਪਾ ਦਿੱਤਾ। ਸਾਰੇ ਉਸ ਤੋਂ ਪਹਿਲਾਂ ਵੀ ਚਿੰਤਾ ਹੀ ਸੀ, ਪਰ ਅਫਸੋਸ ਦੀ ਗੱਲ ਹੈ ਕਿ ਜਿਹੜੀ ਚਿੰਤਾ ਸਾਡੇ ਪੰਜਾਬ ਦੇ ਵਾਸੀ ਅੱਜ ਕਰ ਰਹੇ ਨੇ, ਇਹਨਾਂ ਨੂੰ ਬਹੁਤ ਪਹਿਲਾਂ ਕਰ ਲੈਣੀ ਚਾਹੀਦੀ ਸੀ। ਇਹ ਅੱਜ ਜਿਹੜਾ ਜਾਗੇ ਨੇ, ਤੇ ਕਿਤੇ ਪਹਿਲਾਂ ਇਹ ਸਾਡੇ ਨਾਲ ਹੋਣੀ ਤਾਂ ਗੱਲ ਹੋਈ ਨਹੀਂ, ਇਹ ਪਹਿਲਾਂ ਤੋਂ ਹੀ ਹੋਈ ਆ। ਸਾਨੂੰ ਵੀ ਪਤਾ ਵੀ ਸਾਡੇ ਬੱਚੇ ਵਿਦੇਸ਼ 'ਚ ਪੜ੍ਹਨ ਜਾਂਦੇ ਆ, ਕਾਹਦੇ ਲਈ ਜਾਂਦੇ ਆ? ਉਚੇਰੀ ਵਿੱਦਿਆ ਲਈ। ਦੇਖੋ, ਜੇ ਅਸੀਂ ਆਪਣੇ ਆਪ ਨੂੰ ਕਹਾਉਂਦੇ ਆ ਕਿ ਅਸੀਂ ਦੁਨੀਆ ਦੀ ਸਭ ਤੋਂ ਮਜ਼ਬੂਤ ਕੌਮ ਆ, ਸਭ ਤੋਂ ਮਜ਼ਬੂਤ ਸਾਡੀ ਧਰਤੀ ਆ, ਸਭ ਤੋਂ ਵੱਡਾ ਸਾਡਾ ਖੇਤਰ ਆ, ਅਸੀਂ ਕਿਤੇ ਡੋਲ ਨਹੀਂ ਸਕਦੇ, ਅਸੀਂ ਪੂਰੇ ਤਾਕਤਵਰ ਆ, ਸਾਨੂੰ ਕੋਈ ਹਿਲਾ ਨਹੀਂ ਸਕਦਾ, ਤੇ ਫਿਰ ਇਹੋ ਜਿਹੀ ਸਾਡੀ ਇੱਥੇ ਕਿੱਥੇ ਕਮੀ ਰਹਿ ਗਈ ਵੀ ਸਾਨੂੰ ਜਾ ਕੇ ਅੰਗਰੇਜ਼ਾਂ ਦੇ, ਤੁਸੀਂ ਦੇਖੋ Trump ਦੇ ਭਾਸ਼ਣ ਤੋਂ ਬਾਅਦ ਇੱਕ ਬੀਬੀ ਹੈ ਜਿਹੜੀ ਸੰਤ ਸੀ, ਪਾਸਟਰ, ਉਹਨੇ ਕਿੱਥੇ ਤੱਕ ਓਪਨਲੀ ਕਿਹਾ, ਸਾਡੀਆਂ ਰਸੋਈਆਂ 'ਚ ਕੰਮ ਕਰਦੇ ਆ, ਸਾਡੀਆਂ ਗੱਡੀਆਂ ਧੋਂਦੇ ਆ, ਸਾਡੀਆਂ ਸਫਾਈਆਂ ਕਰਦੇ ਆ। ਬਹੁਤ ਮਾਣ ਦੀਆਂ ਗੱਲਾਂ ਕੀਤੀਆਂ। ਵੈਸੇ ਕੰਮ ਕੋਈ ਮਾੜਾ ਨਹੀਂ ਹੁੰਦਾ, ਮੈਂ ਕੰਮ ਬਾਰੇ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਇੱਕ ਗੱਲੋਂ ਆਉਂਦੀ ਹੈ ਕਿ ਪੰਜਾਬ ਦੇ ਕਹਿੰਦੇ ਕਹਾਉਂਦੇ ਸਿਰ ਕੱਢ ਸਰਦਾਰ ਪੰਜਾਹ ਪੰਜਾਹ ਅੱਸੀ ਅੱਸੀ ਲੱਖ ਰੁਪਈਆ ਲਾ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ, ਕਾਹਦੀ ਖਾਤਰ ਭੇਜਦੇ ਨੇ? ਸਵਾਲ ਤਾਂ ਇਹ ਆ ਗਿਆ ਵੀ ਕਿਸ ਗੱਲ ਲਈ ਭੇਜਦੇ ਨੇ? ਭੇਜਦੇ ਨੇ ਉਚੇਰੀ ਵਿੱਦਿਆ ਲਈ। ਜਦੋਂ ਸਾਰਾ ਕੁਝ ਸਾਡੇ ਪੰਜਾਬ 'ਚ ਤਿਆਰ ਕਰ ਸਕਦੇ ਹਾਂ ਅਸੀਂ, ਵੱਡੇ ਵੱਡੇ ਯੁੱਧ ਜੰਗ ਲੜ ਸਕਦੇ ਹਾਂ, ਇਹ ਵੀ ਇੱਕ ਯੁੱਧ ਦੀ ਤਿਆਰੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਉਚੇਰੀ ਵਿੱਦਿਆ ਦੇ ਆ ਕੇ ਅਸੀਂ ਲੈ ਨਹੀਂ ਸਕਦੇ, ਉੱਪਰ ਨਹੀਂ ਲਿਜਾ ਸਕਦੇ? ਕੋਈ ਸਮਾਂ ਸੀ ਆਜ਼ਾਦੀ ਤੋਂ ਪਹਿਲਾਂ ਹਰ ਵੱਡੀ ਤੋਂ ਵੱਡੀ ਨੌਕਰੀ ਦੇ ਉੱਤੇ ਸਰਦਾਰ ਪੰਜਾਬੀ, ਪੰਜਾਬ ਦੇ ਵਾਸੀ, ਮੇਰੇ ਪੰਜਾਬ ਦੇ ਜਿਹੜੇ ਮਾਣਯੋਗ ਅਫਸਰ ਰਹੇ ਨੇ, ਤੇ ਅੱਜ ਉਹ ਫੈਕਟਰੀਆਂ ਦੇ ਗੇਟਾਂ ਤੇ ਚਲੇ ਗਏ। ਦੇਖੋ, ਜੇ ਬੱਚੇ ਬਾਹਰ ਗਏ ਨੇ ਤਾਂ ਗਏ ਤਾਂ ਤਾਂ ਜੇ ਉਹਨਾਂ ਨੂੰ ਵਧੀਆ ਰੁਜ਼ਗਾਰ ਇੱਥੇ ਮਿਲਦਾ, ਵਧੀਆ ਕੰਮ ਮਿਲਦਾ, ਤਾਂ ਉਹ ਇੱਥੇ ਰਹਿੰਦੇ। ਸਰਕਾਰੀ ਨੌਕਰੀ ਦੇ ਹੁਣ ਆਸ ਹੀ ਛੱਡ ਦਿਓ। ਇਹ ਸਿਸਟਮ ਉਹ ਆ ਗਿਆ ਜਿਹੜਾ ਗਰੀਬ ਬੰਦਾ ਉਹ ਉੱਥੇ ਤੱਕ ਸੋਚ ਨਹੀਂ ਸਕਦਾ, ਮੱਧ ਵਰਗ ਦਾ ਜੋ ਆਸ ਕਰਦਾ ਉਹਨੂੰ ਨਹੀਂ ਮਿਲਦਾ, ਉੱਚ ਵਰਗ ਥੱਲੇ ਦੇ ਵਰਗ ਨੂੰ ਨਹੀਂ ਸੋਚਦਾ। ਅੱਜ ਤੁਸੀਂ ਇੱਕ ਆਮ ਜਿਹੀ ਗੱਲ ਸੁਣੋ, ਜਿਹੜੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਆਪਾਂ ਕਿਸੇ ਇੱਕ ਕਿਸੇ ਦਾ ਨਾਂ ਨਹੀਂ ਲੈਣੇ ਚਾਹੁੰਦੇ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਉਹ ਪੰਜਾਹ ਤੋਂ ਅੱਸੀ ਲੱਖ ਰੁਪਈਆ ਤੱਕ ਸੁਣਨਾ ਚਾਹੁੰਦਾ। ਚੱਲ ਪੰਜਾਬੀਆਂ ਨੂੰ ਆਦਤ ਹੁੰਦੀ ਆ, ਦਸ ਵੀਹ ਲੱਖ ਕੋਲੋਂ ਵੀ ਜੋੜ ਦਿੰਦੇ ਹੋਣਗੇ। ਮੰਨ ਲਓ ਪੰਜਾਹ ਕੁ ਲੱਖ ਰੁਪਈਆ ਦੇ ਕੇ ਬੱਚਾ ਬਾਹਰ ਭੇਜਤਾ, ਕਰੀ ਤਾਂ ਪੜ੍ਹਾਈ ਹੋਈ ਆ ਉਹਨੇ, ਪੜ੍ਹਾਈ ਕਰਕੇ ਫਿਰ ਨੌਕਰੀ ਵੀ ਉੱਥੇ ਹੀ ਕਰਨੀ ਆ।
ਨੌਕਰੀ ਵੀ ਉੱਥੇ ਹੀ ਕਰਨੀ ਆ। ਉਹਦਾ ਪੰਜਾਬ ਨੂੰ ਕੀ ਫਾਇਦਾ ਹੋਇਆ? ਜ਼ਮੀਨ ਇੱਥੋਂ ਵੇਚਤੀ, ਬੈਂਕ ਤੋਂ ਕਰਜ਼ਾ ਲੈ ਲਿਆ, ਪੰਜਾਬ ਨਾਲੋਂ ਲਿੰਕ ਟੁੱਟ ਗਿਆ, ਮਾਂ ਇੱਥੇ ਮਰ ਗਈ, ਪਿਓ ਮਰ ਗਿਆ, ਜਿੰਨੀ ਦੇਰ ਉਹ ਉੱਥੇ ਉੱਥੋਂ ਵਾਪਸ ਨਹੀਂ ਆਉਂਦਾ, ਰਿਸ਼ਤੇ ਸਾਡੇ ਖਤਮ ਹੋ ਗਏ, ਅੰਗਰੇਜ਼ਾਂ ਦੇ ਵਿੱਚ ਜਾ ਕੇ ਸੱਭਿਆਚਾਰ ਸਾਡਾ ਖਤਮ ਹੋ ਗਿਆ। ਅਸੀਂ ਤਾਂ ਆਪਣੇ ਬੱਚੇ ਹੀ ਖੋਹ ਲਏ, ਕੱਲੀ ਜ਼ਮੀਨ ਹੀ ਨਹੀਂ ਖੋਹੀ, ਪੈਸਾ ਜ਼ਰੂਰ ਕਮਾ ਲਿਆ, ਪਰ ਪੈਸਾ ਜਿਹੜਾ ਕਮਾਇਆ ਵੀਰੋ ਉਹ ਵੀ ਬੜਾ ਮੁਸ਼ਕਲ ਆ। ਜਿਹੜੇ ਅਮਰੀਕਾ 'ਚ ਗਏ ਜਾਂ ਬਾਹਰ ਗਏ ਆ ਨਾ, ਜਦੋਂ ਉਹ ਵੀਡੀਓ ਕਾਲ ਕਰਕੇ ਰੋਂਦੇ ਆ, ਉਹਨਾਂ ਨੂੰ ਪਤਾ ਉਹ ਪੈਸਾ ਹੀ ਪੈਸਾ ਕਮਾਇਆ, ਰਿਸ਼ਤੇ ਗਵਾ ਲਏ। ਫਿਰ ਇਹਦੇ ਵਿੱਚ ਸਾਡੀ ਸਭ ਤੋਂ ਵੱਡੀ ਮਜਬੂਰੀ ਹੈ ਜੀ, ਉੱਚ ਵਿੱਦਿਆ ਨਹੀਂ ਮਿਲਦੀ। ਮੇਰੀ ਇੱਕ ਛੋਟੀ ਜਿਹੀ ਰਾਏ ਹੈ, ਇਹ ਸਿਰਫ ਮੇਰੀ ਹੈ, ਕਿਸੇ ਨੇ ਕਹਾਈ ਨਹੀਂ, ਕੱਲ੍ਹ ਨੂੰ ਇਹਦੇ ਤੇ ਕੋਈ ਇਹ ਨਾ ਹੋਵੇ ਕਿ ਵੀ ਇੱਕ ਬੰਦੇ ਨੇ ਇੰਨੀ ਵੱਡੀ ਗੱਲ ਬੋਲ ਦਿੱਤੀ। ਹੁਣ ਮਸਲਾ ਤਾਂ ਇਹ ਹੈ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ। ਕੀ ਗੱਲ ਉਹ ਯੂਨੀਵਰਸਿਟੀ ਹੈ ਜਿਹੜੀ, ਜੇ ਉਹ ਯੂਨੀਵਰਸਿਟੀ ਬਣਾਉਂਦੇ ਨੇ, ਕਿਸੇ ਵੀ ਦੇਸ਼ ਦੇ ਵਿੱਚ ਬਣਦੀ ਆ, ਸੌ ਕਰੋੜ ਲੱਗਦਾ ਉਹ ਦੋ ਸੌ ਕਰੋੜ ਲੱਗੂ। ਕੀ ਗੱਲ ਪੰਜਾਬ ਕੋਲ ਦੋ ਸੌ ਕਰੋੜ ਨਹੀਂ ਹੈ?
ਹੈ, ਜ਼ਰੂਰ ਹੈ।
ਫਿਰ ਹਰ ਪਿੰਡ 'ਚ ਟੂਰਨਾਮੈਂਟ ਹੁੰਦੇ ਨੇ, ਜਿੰਨੇ ਕੁ ਪੰਜਾਬ ਦੇ ਪਿੰਡ ਆ, ਹਰ ਪੰਜਵੇਂ ਪਿੰਡ 'ਚ ਟੂਰਨਾਮੈਂਟ ਹੁੰਦਾ, ਲੱਖਾਂ ਰੁਪਈਆ ਲੱਗ ਜਾਂਦਾ। ਜੇ ਮੇਰੇ ਵੀਰੋ, ਮੈਂ ਨਹੀਂ ਕਹਿੰਦਾ ਵੀ ਖੇਡਾਂ ਰੋਕੋ, ਖੇਡਾਂ ਵੀ ਜ਼ਰੂਰੀ ਆ। ਇੱਕ ਸਾਲ ਮਿਥ ਲਓ ਵੀ ਅਸੀਂ ਜੀ ਪਿੰਡ 'ਚ ਟੂਰਨਾਮੈਂਟ ਦੇ ਪੈਸੇ ਆ ਜਿਹੜੇ ਉਹ ਇਕੱਠੇ ਕਰਨੇ ਆ। ਹਰ ਪਿੰਡ ਦੇ ਵਿੱਚ ਬਾਬਿਆਂ ਦੀ ਜਗ੍ਹਾ ਜ਼ਰੂਰ ਆ, ਮੇਲੇ ਜ਼ਰੂਰ ਲੱਗਦੇ ਨੇ। ਇੱਕ ਵਾਰੀ ਮੇਲਾ ਕਮੇਟੀ ਵਾਲੇ ਬਾਬਾ ਜੀ ਦੇ ਅੱਗੇ ਜਾ ਕੇ ਅਰਦਾਸ ਕਰਨ, ਬਾਬਾ ਜੀ ਤਾਂ ਸਭ ਸੁਣਦੇ ਨੇ ਵੀ ਅਸੀਂ ਜੀ ਮੇਲਾ ਨਹੀਂ ਕਰਾਉਣਾ, ਅਸੀਂ ਇਹ ਪੈਸਾ ਸਿਰੇ ਚਲਾ ਦੇਣਾ, ਸਾਡਾ ਇਹ ਪੜ੍ਹਾਈ ਚਲਾ ਦੇਣਾ, ਅਸੀਂ ਸਕੂਲ ਬਣਾਉਣਾ। ਦੋ ਜਗ੍ਹਾ ਪੈਸੇ ਖਰਚ ਵਾਲੇ ਬਚ ਗਏ। ਤੀਜਾ, ਜਿਹੜੇ ਸਾਡੇ ਐਮ ਐਲ ਏ ਨੇ, ਜਦੋਂ ਵੋਟਾਂ ਲੈਣੀਆਂ ਉਦੋਂ ਰੂੜੀਆਂ ਮਿੱਧ ਸਕਦੇ ਆ, ਉਹ ਆਉਂਦੇ ਆ, ਪਿਆਰ ਲੈਂਦੇ ਆ, ਸਤਿਕਾਰ ਲੈਂਦੇ ਆ। ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਕਹਿ ਦਿਓ ਜੀ ਇਲਾਕੇ ਦਾ ਕੋਈ ਵਿਕਾਸ ਨਹੀਂ ਕਰਨਾ, ਇੱਕ ਸਾਲ ਜਿੰਨਾ ਮੈਨੂੰ ਫੰਡ ਆਇਆ ਉਹ ਮੈਂ ਸਾਰਾ ਇਸ ਪਾਸੇ ਲਾ ਦੂੰਗਾ, ਆਪਣੀ ਸਿਕਿਉਰਿਟੀ ਖਤਮ ਕਰ ਦੂੰਗਾ ਮੈਂ, ਸਾਲ ਭਰ ਮੈਂ ਆਪਣੀ ਤਨਖਾਹ ਤੇ ਚੱਲ ਪਊ, ਗੱਡੀਆਂ ਦੀ ਰਿਪੇਅਰ ਨਹੀਂ ਕਰਾਊਂਗਾ, ਕੁਝ ਨਹੀਂ ਕਰੂੰਗਾ, ਸਰਕਾਰ ਤੋਂ ਜਿੰਨਾ ਪੈਸਾ ਮਿਲੂਗਾ ਮੈਂ ਇੱਧਰ ਲਾ ਦੂੰਗਾ।
ਐਜੂਕੇਸ਼ਨ
ਗਾਉਣ ਵਾਲੇ ਲੱਗਣੇ ਬੰਦ ਹੋ ਜਾਣਗੇ। ਸਾਡੇ ਐਨ ਆਰ ਆਈ ਵੀਰ ਜਿਹੜੇ ਇੰਨਾ ਇੰਨਾ ਗੁਰੂ ਘਰਾਂ ਨੂੰ ਬਣਾਉਣ 'ਚ ਜਾਂ ਹੋਰ ਬਹੁਤ ਸਹਿਯੋਗ ਕਰਦੇ ਆ, ਅਸੀਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਸਕਦੇ ਹਾਂ। ਜਦੋਂ ਉੱਥੇ ਕਰੋੜਾਂ ਰੁਪਏ ਦੀਆਂ ਲੱਤਾਂ ਘੁੱਟਣ ਵਾਲੀਆਂ ਮਸ਼ੀਨਾਂ ਆ ਜਾਂਦੀਆਂ, ਤਾਂ ਕੀ ਸਾਡੇ ਐਨ ਆਰ ਆਈ ਵੀਰ, ਜੇ ਅਸੀਂ ਇੱਕ ਜ਼ਿਲ੍ਹਾ ਪੱਧਰ ਤੇ ਹੀ ਆਪਣੇ ਵੱਲੋਂ ਪੈਸਾ ਸਾਰਾ ਆਪਣਾ ਹੀ ਇਕੱਠਾ ਕਰਕੇ, ਸਰਕਾਰ ਨੂੰ ਛੱਡੋ, ਸਰਕਾਰ ਜੇ ਕਰੂ ਕਰੂ, ਨਹੀਂ ਤਾਂ ਕਰੂ ਨਾ ਸਹੀ, ਮਹੂਰਤ ਕਰਨ ਆ ਜਾਊਗਾ, ਕੋਈ ਗੱਲ ਨਹੀਂ ਮੁੱਖ ਮੰਤਰੀ, ਲੇਕਿਨ ਇੱਕ ਨਵੀਂ ਪਹਿਲ ਹੋ ਜੂਗੀ ਵੀ ਆਓ ਜੀ ਅਸੀਂ ਆਪਣੇ ਪੈਸੇ ਨਾਲ ਬਣਾ ਲਿਆ। ਜਿੰਨੇ ਕੁ ਦਾ ਉੱਥੇ ਲੱਤਾਂ ਘੁੱਟਣ ਵਾਲੀਆਂ ਮਸ਼ੀਨਾਂ, ਕੂਲਰ, ਹੋਰ ਕੁਝ ਅੰਦੋਲਨਾਂ ਚਾਹੁੰਦੇ ਆ, ਕਿਸਾਨ ਜਥੇਬੰਦੀਆਂ ਕਹਿ ਦੇਣ ਜੋ ਦੁਨੀਆ ਤੇ ਹੁੰਦਾ ਆ, ਅਸੀਂ ਇੱਕ ਸਾਲ ਅਸੀਂ ਵੀ ਆਪਣੇ ਵੱਲੋਂ ਜਿਹੜਾ ਫੰਡ ਆ ਉਹ ਇਹਦੇ ਲਈ ਲਾ ਦਿੰਦੇ ਆ, ਅਸੀਂ ਆਪਣੀ ਉਹਦੇ ਲੈਵਲ ਦੀ ਯੂਨੀਵਰਸਿਟੀ ਬਣਾ ਸਕਦੇ ਹਾਂ। ਇੱਕ ਜ਼ਿਲ੍ਹਾ ਬਣਾਊਗਾ ਜਿਹੜਾ ਪੰਜਾਹ ਪੰਜਾਹ ਲੱਖ ਸੀ ਉਹਨਾਂ ਨੂੰ ਦੇ ਕੇ ਉੱਥੇ ਦੋ ਘੰਟੇ ਸਾਡੇ ਬੱਚੇ ਕੰਮ ਕਰਦੇ ਨੇ। ਕੀ ਗੱਲ ਜੇ ਸੌ ਸਟੂਡੈਂਟ ਪੰਜਾਹ ਪੰਜਾਹ ਲੱਖ ਇਕੱਠਾ ਕਰਦਾ, ਪੰਜ ਕਰੋੜ ਕਰਕੇ ਇਹਦੀ ਸ਼ੁਰੂਆਤ ਨਹੀਂ ਕੀਤੀ ਜਾ ਸਕਦੀ?
ਬੜੇ ਆਸਾਨੀ ਨਾਲ ਕਰੇ- ਕਰੀ ਜਾ ਸਕਦੀ ਹੈ ਔਰ ਬ- ਬੜਾ ਵਧੀਆ ਸਮਾਜ ਸਿਰਜਿਆ ਜਾ ਸਕਦਾ ਹੈ।
ਬੜਾ ਵਧੀਆ ਸਿਰਜਿਆ ਜਾ ਸਕਦਾ। ਇੱਕ ਅਸੀਂ ਬਣੀ ਬਣਾਈ ਯੂਨੀਵਰਸਿਟੀ ਵਿੱਚ ਜਾ ਕੇ ਉੱਥੇ ਦਿਹਾੜੀਆਂ ਕਰਦੇ ਹਾਂ। ਜਿਹੜੇ ਮੀਰ ਮੇਰੇ ਵੀਰ ਗਏ ਆ, ਉਹਨਾਂ ਨੂੰ ਬਿਲਕੁਲ ਪਤਾ ਵੀ ਉੱਥੇ ਕੀ ਕਰਨਾ ਪੈਂਦਾ, ਸਭ ਜਾਣਦੇ ਨੇ, ਕੋਈ ਦੱਸਣ ਦੀ ਲੋੜ ਨਹੀਂ ਹੈ। ਸਭ ਜਾਣਦੇ ਆ ਉੱਥੇ ਜਾ ਕੇ ਕੀ ਕਰਦੇ ਆ, ਕਿਵੇਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਆ। ਜਿਹੜੇ ਬੱਚੇ ਘਰੇ ਪਾਣੀ ਦਾ ਗਲਾਸ ਵੀ ਮੰਗ ਕੇ ਪੀਂਦੇ ਆ, ਲਾਡਾਂ ਨਾਲ ਪਾਲੇ ਹੋਏ ਉੱਥੇ ਰੁਲਦੇ ਨੇ।
ਇਹ ਤਾਂ ਰਲ ਮਿਲ ਕੇ ਬਚਾਇਆ ਜਾ ਸਕਦਾ। ਇੱਕ ਮੇਰੇ ਹਿਸਾਬ ਨਾਲ ਜੇ ਇੱਕ ਯੂਨੀਵਰਸਿਟੀ ਸੌ ਦੋ ਸੌ ਕਰੋੜ ਨਾਲ ਬਣਦੀ ਆ, ਇੰਨਾ ਕੁ ਪੰਜਾਬ ਦੇ ਵਿੱਚ ਮੇਰੇ ਵੀਰੋ ਇੱਕ ਦਿਨ 'ਚ ਇਕੱਠਾ ਕੀਤਾ ਜਾ ਸਕਦਾ। ਜੇ ਅਸੀਂ ਆਪਣੇ ਲਈ ਲਗਭਗ ਮੰਨ ਲਓ ਵੀ ਉਹ ਕਹਿੰਦੇ ਜੀ ਵੀਹ ਪਰਸੈਂਟ ਤੁਹਾਡਾ ਹੋਊਗਾ, ਅੱਸੀ ਪਰਸੈਂਟ ਲੋਨ ਦੇ ਦਾਂਗੇ। ਕੀ ਗੱਲ ਲੋਨ ਲੈ ਕੇ ਉਧਰ ਨਹੀਂ ਲਾਇਆ ਜਾ ਸਕਦਾ ਵੀ ਅਸੀਂ ਲੋਨ ਲੈ ਕੇ ਆਪਣੀ ਯੂਨੀਵਰਸਿਟੀ ਬਣਾ ਕੇ ਇੱਕ ਸਾਲ ਬਾਅਦ ਪੜ੍ਹ ਲਾਂਗੇ? ਪੜ੍ਹਿਆ ਜਾ ਸਕਦਾ, ਸਾਡੇ ਸਰਟੀਫਿਕੇਟ ਬਰਾਬਰ ਹੋ ਸਕਦੇ ਆ। ਤੇ ਜੇ Trump ਸਾਹਿਬ ਨੇ ਕਹਿਤਾ ਵੀ ਜੀ ਇਹ ਪੜ੍ਹਾਈ ਕਰਨ ਆਓ, ਜਿਵੇਂ ਭੇਡ ਵਾਲੇ ਆ ਭੇਡ ਨੂੰ ਲਿਆਉਂਦੇ ਆ, ਖੱਲ ਲਾਹੁੰਦੇ ਆ ਉਹਦੀ, ਖੱਲ ਲਾਹੁਣ ਤੋਂ ਬਾਅਦ ਉਦੋਂ ਕਹਿੰਦੇ ਉਹਨੂੰ ਛੱਡ ਦਿੰਦੇ ਵੀ ਚੱਲ ਤੇਰਾ ਕੰਮ ਹੋ ਗਿਆ, ਵੀ ਆਓ ਤੇ ਆਪਣੀ ਪਿਓਰ ਵੀ ਸਾਤੋਂ ਵਿੱਦਿਆ ਲੈਣੀ ਆ, ਤੁਸੀਂ ਫੀਸਾਂ ਦੇ ਜਾਓ, ਉਸ ਤੋਂ ਬਾਅਦ ਤੁਸੀਂ ਫੇਰ ਜਾਓ।
ਆ ਹੁਣ ਤਾਂ ਖੱਲ ਲਾਹੁਣ ਵਾਲੇ ਕੰਮ ਕੀਤਾ ਇਹਨਾਂ ਨੇ।
ਨਹੀਂ, ਇਹ ਹੋਇਆ ਹੀ ਸਦਾ ਖੱਲ ਲਾਹੁਣ ਵਾਲਾ ਕੰਮ ਆ, ਪਰ ਇਹ ਆ ਖੱਲ ਕੁਦਰਤ ਦੀ ਇੱਕ ਦੇਣ ਆ ਵੀ ਖੱਲ ਦੁਬਾਰਾ ਵੀ ਆ ਜਾਂਦੀ ਆ। ਉਹ ਇੱਕ ਵਾਰੀ ਲਾਹ ਕੇ ਚਲੇ ਜਾਂਦੇ ਆ। ਪਹਿਲਾਂ ਚਾਚਾ ਗਿਆ ਸੀ, ਚਾਚਾ ਪੜ੍ਹ ਕੇ ਉੱਥੇ ਖੱਪ ਗਿਆ, ਉਸ ਤੋਂ ਬਾਅਦ ਉਹਨੇ ਆਪਦੇ ਭਤੀਜੇ ਨੂੰ ਵੀ ਲੈ ਗਿਆ, ਹੁਣ ਭਤੀਜਾ ਜਿਹੜੇ ਆਪਦੇ ਵੀ ਭਤੀਜਿਆਂ ਨੂੰ ਲਈ ਜਾਂਦੇ ਆ। ਖੱਲ ਲਾਹੁਣ ਵਾਲੀ ਗੱਲ ਆ ਕਿਉਂਕਿ ਖੱਲ ਆਈ ਜਾਂਦੀ ਆ। ਜੇ ਅਸੀਂ ਕਹਿੰਦੇ ਨਾ ਸਾਡੇ ਪੰਜਾਬ ਕੋਲ ਪੈਸਾ ਨਹੀਂ ਹੈਗਾ, ਇਹ ਗੱਲ ਲੱਗਦੀ ਤਾਂ ਨਹੀਂ ਹੈ ਵੀ ਮੰਨਣ ਮਨਾਉਣ ਵਾਲੀ। ਫਿਰ ਪੰਜੀਰੀਆਂ ਜਿਹੜੀਆਂ ਦੇਣੀਆਂ ਨੇ ਉਹ ਪੈਲਸਾਂ 'ਚ ਦੇਣੀਆਂ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ, ਜਾਂ ਹੋ ਸਕਦਾ ਵੀ ਮੈਂ ਗਲਤ ਹਾਂ ਕਿਉਂਕਿ ਕੋਈ ਵੱਡੇ ਵਿਆਹਾਂ 'ਚ ਨਹੀਂ ਜਾਂਦੇ ਹੈਗੇ ਅਸੀਂ, ਉਹ ਉਹੋ ਜਿਹਾ ਬਣਦਾ ਨਹੀਂ ਵੀ ਦਸ ਦਸ ਹਜ਼ਾਰ ਵਾਲੀ ਵੀ ਪਲੇਟ ਹੋ ਸਕਦੀ ਹੈ। ਜੇ ਅਸੀਂ ਇੱਕ ਵਿਆਹ ਦੇ ਇੱਕ ਦਿਨ ਦੇ ਚਾਰ ਘੰਟੇ ਤਿੰਨ ਘੰਟੇ ਦੇ ਪ੍ਰੋਗਰਾਮ 'ਚ ਅਸੀਂ ਦਸ ਹਜ਼ਾਰ ਦੀ ਪਲੇਟ ਲਾ ਸਕਦੇ ਹਾਂ, ਤਾਂ ਵੀਰੋ ਜੇ ਆਪਾਂ ਜ਼ਿੰਦਗੀ ਦਾ ਸੰਕਲਪ ਕਰ ਲਈਏ ਨਾ, ਤਾਂ ਮੇਰੇ ਵਰਗੇ ਜਿਹੜੇ ਬੰਦੇ ਆਮ ਰੋਜ਼ਾਨਾ ਦੀ ਆਪਣੀ ਕਮਾਈ ਕਰਦੇ ਆ, ਕੀ ਗੱਲ ਅਸੀਂ ਦਸ ਹਜ਼ਾਰ ਰੁਪਈਆ ਨਹੀਂ ਦੇ ਸਕਦੇ ਵੀ ਲਓ ਜੀ ਇੱਕ ਵਾਰੀ ਅਸੀਂ ਵੀ ਕਿਸੇ, ਇਹ ਵੀ ਇੱਕ ਸਮਝ ਲਓ ਜਿਵੇਂ ਕਿਤੇ ਕੁੰਭ ਦਾ ਮੇਲਾ ਚੱਲ ਰਿਹਾ ਨਾ, ਇਹ ਵੀ ਇੱਕ Maha Kumbh ਆ, ਸਾਡਾ ਪੰਜਾਬ ਬਚ ਜਾਊਗਾ, ਸਾਨੂੰ ਦਿਹਾੜੀਆਂ ਨਹੀਂ ਕਰਨੀਆਂ ਪੈਣਗੀਆਂ। ਘੁੰਮਣ ਲਈ ਜਾਓ ਜਿਹਨੇ ਜਾਣਾ ਜਾਣਾ, ਕੋਈ ਮਾੜੀ ਗੱਲ ਨਹੀਂ, ਟੂਰਿਸਟ ਜਾਓ। ਹੁਣ ਵੀ ਤਾਂ ਟੂਰਿਸਟ ਦਾ ਪੰਗਾ ਹੀ ਆ।
ਬੱਚਿਆਂ ਦਾ ਬਹਾਨਾ ਇਹ ਹੈ ਕਿ ਅਸੀਂ ਇੱਥੇ ਲਾਈਫ ਸਟਾਈਲ ਅੱਛਾ ਨਹੀਂ, ਉੱਥੇ ਲਾਈਫ ਸਟਾਈਲ ਅੱਛਾ ਹੈ, ਖਾਣ ਪੀਣ ਅੱਛਾ, ਸਭ ਕੁਝ ਅੱਛਾ, ਇਸ ਲਈ ਜਾਂਦੇ ਨੇ।
ਬੱਚੇ ਨੂੰ ਜਿਹੜੀ ਇੱਕ ਬੱਚੇ ਦੀ ਬੁੱਧੀ ਭ੍ਰਿਸ਼ਟ ਕੀਤੀ ਆ ਨਾ, ਉਹ ਖੁਦ ਸਾਡੇ ਕਿਸਾਨ ਭਰਾਵਾਂ ਨੇ ਕੀਤੀ ਆ। ਕਿਸਾਨ ਛੱਡ ਕਹੋ ਜੀ ਜੱਟਾਂ ਨੇ ਕੀਤੀ ਆ। ਕਿਸਾਨ ਤਾਂ ਉਹ ਹੁੰਦਾ ਜਿਹੜਾ ਕ੍ਰਿਸ਼ੀ ਨਾਲ ਕੰਮ ਕਰਨ ਵਾਲਾ, ਉਹ ਦਿਹਾੜੀਦਾਰ ਵੀ ਕਿਸਾਨ ਆ, ਹਲ ਵਾਹੁਣ ਵਾਲਾ ਵੀ ਕਿਸਾਨ ਆ, ਸਪਰੇਅ ਕਰਨ ਵਾਲਾ ਵੀ ਕਿਸਾਨ ਆ, ਜਾਂ ਜੋ ਦਿਹਾੜੀ ਲਾ ਕੇ ਜੋ ਕੁਝ ਕੰਮ ਕਰਦੇ ਉਹ ਕਿਸਾਨ ਆ। ਇਹ ਜੱਟਾਂ ਨੇ ਕੀਤੀ ਆ ਕਿਉਂਕਿ ਪਹਿਲੇ ਦਿਨ ਜਦੋਂ ਕਦੇ ਬਾਪ ਕਦੇ ਕਹਿ ਦਿੰਦਾ ਨਾ ਉਹ ਮੈਂ ਕਣਕ ਵੱਢਣ ਲਈ ਕੰਬਾਈਨ ਲੱਗੀ ਆ, ਤੁਸੀਂ ਮੁੰਡੇ ਨੂੰ ਮਗਰ ਭੇਜ ਦਿਓ, ਤਾਂ ਮਾਂ ਕਹਿੰਦੀ ਆ ਆਪ ਤਾਂ ਤੁਸੀਂ ਸਾਰੀ ਉਮਰ ਖੇਤਾਂ 'ਚ ਧੱਕੇ ਖਾਧੇ, ਇਹ ਵੀ ਧੱਕੇ ਖਾਊਗਾ। ਬੱਚੇ ਦੇ ਮਨ 'ਚ ਪਹਿਲਾਂ ਹੀ ਪੈਦਾ ਕਰ ਦਿੱਤਾ ਵੀ ਤੂੰ ਆਪਣੀ ਜ਼ਮੀਨ, ਆਪਣੀ ਸਰਦਾਰੀ, ਆਪਣਾ ਵਿਰਸਾ, ਆਪਣਾ ਵਿਰਾਸਤ ਨਹੀਂ ਸੰਭਾਲਣੀ, ਤੇ ਤੂੰ ਪੁੱਤਰਾ ਜਾ ਕੇ ਅੰਗਰੇਜ਼ਾਂ ਦੇ ਦਿਹਾੜੀ ਕਰਨੀ ਆ। ਉਹਦੇ ਦਿਮਾਗ 'ਚ ਪਹਿਲਾਂ ਹੀ ਚੀਜ਼ ਬਣਾ ਦਿੱਤੀ ਗਈ। ਇਹ ਲੋੜ ਆ ਸਾਡੇ ਬੱਚਿਆਂ ਨੂੰ ਦੱਸਣ ਦੀ ਵੀ ਇਹ ਜਿਹੜੀ ਪੰਜਾਬ ਦੀ ਧਰਤੀ ਆ ਨਾ, ਇਹ ਕਿਤੇ ਨਹੀਂ ਮਿਲਣੀ ਹੈ।
ਜਿਵੇਂ ਕਿ ਜਿਵੇਂ ਕਿ ਤੁਸੀਂ ਉਹ ਬੱਚੇ ਕਰਨ ਕੀ ਹੁਣ, ਉਹ ਮੰਨ ਲਓ ਬਾਹਰ ਬਾਹਰੋਂ ਵਾਪਸ ਭੇਜ ਦਿੰਦੇ, ਉਹ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਅੱਗੇ?
ਹੁਣ ਦੇਖੋ ਜੀ, ਉਹਨਾਂ ਬੱਚਿਆਂ ਦੇ ਵਿੱਚੋਂ ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਵੀ ਪੜ੍ਹਨ ਆਓ ਤੇ ਪੜ੍ਹ ਕੇ ਚਲੇ ਜਾਓ। ਨੌਕਰੀ ਜਿਹੜੇ ਬੱਚੇ ਅੱਜ ਕਹਿੰਦੇ ਆ, ਦੇਖੋ ਹੁਣ ਤੁਸੀਂ ਕੋਈ ਵੀ ਕੋਰਸ ਕਰਾ ਲਓ, ਜੇ ਤੁਸੀਂ ਅੱਸੀ ਲੱਖ ਰੁਪਈਆ ਵਿਦੇਸ਼ 'ਚ ਦਿੰਦੇ ਹੋ ਤਾਂ ਮਿੱਤਰੋ ਤੀਹ ਪੈਂਤੀ ਲੱਖ ਚਾਲੀ ਲੱਖ ਤਾਂ ਆਪਣੇ ਵੀ ਖਰਚਾ ਹੁੰਦਾ ਹੀ ਆ।
ਤੇ ਜੇ ਤੁਸੀਂ ਉੱਥੇ ਜਾ ਕੇ ਤੁਹਾਨੂੰ ਵਾਪਸ ਭੇਜਦੇ ਤਾਂ ਨੌਕਰੀ ਫੇਰ ਕਿੱਥੇ ਕਰੋਗੇ? ਚੰਨ ਤੇ ਤਾਂ ਨੌਕਰੀਆਂ ਮਿਲਣੀਆਂ ਨਹੀਂ, ਮੰਗਲ ਤੇ ਮਿਲਣੀਆਂ ਨਹੀਂ ਹੈਗੀਆਂ। ਉਹਨਾਂ ਗ੍ਰਹਿਾਂ ਤੇ ਨੌਕਰੀ ਕਰਨ ਦਾ ਫੇਰ ਭਾਰਤ 'ਚ ਆਉਣਾ ਪੈਣਾ। ਤੇ ਫਿਰ ਜੇ ਇਹ ਨਹੀਂ ਹੈ ਵੀ ਤੁਸੀਂ ਪਹਿਲਾਂ ਹੀ, ਜੇ ਤੁਹਾਡੇ ਕੋਲ ਸਰਮਾਇਆ ਹੈ, ਤੁਸੀਂ ਨੌਕਰੀ ਨੂੰ ਇੱਕ ਪਾਸੇ ਰੱਖ ਕੇ ਨਾਲ ਨਾਲ ਆਪਣੇ ਕੰਮ ਨੂੰ ਡਿਵੈਲਪ ਕਰੋ। ਜੇ ਹੁਣ ਕੋਈ ਵੀਹ ਕਿੱਲੇ ਵਾਲਾ ਇੱਕ ਜ਼ਿਮੀਂਦਾਰ ਹੈ, ਕੀ ਗੱਲ ਉਹ ਆਪਣੇ ਦੋਸਤਾਂ ਨੂੰ ਦੋ ਜਣਿਆਂ ਨੂੰ ਨਾਲ ਰਲਾ ਕੇ ਕੋਈ ਬਿਜ਼ਨਸ ਨਹੀਂ ਸ਼ੁਰੂ ਕਰ ਸਕਦਾ?
ਬੜੀ ਆਸਾਨੀ ਨਾਲ ਖੇਤੀ ਕਰ ਸਕਦੇ ਆ, ਬੜੀ ਵਧੀਆ ਫਸਲ ਕਰਕੇ ਉਹ ਆ ਕੇ।
ਬੜਾ ਜੀ ਇਹ ਫਸਲੀ ਚੱਕਰ ਆ। ਹੁਣ ਕਿਸਾਨੀ ਬਾਰੇ ਤਾਂ ਆਪਾਂ ਗੱਲ ਨਹੀਂ ਕਰਦੇ, ਕਿਉਂਕਿ ਕਿਸਾਨ ਯੂਨੀਅਨ ਨੇ ਪਹਿਲਾਂ ਹੀ ਕਹਿ ਰਹੀ ਹੈ ਵੀ ਖੇਤੀ ਘਾਟੇ ਦਾ ਸੌਦਾ। ਲੇਕਿਨ ਹਾਂ, ਫਿਰ ਆਪਾਂ ਮੁੱਦੇ ਤੋਂ ਭਟਕ ਜਾਂਗੇ, ਕਿਉਂਕਿ ਮੁੱਦਾ ਕਿਤੇ ਹੋਰ ਚਲਾ ਜਾਊਗਾ।
ਮੁੱਦਾ ਹੋਰ ਕਿਤੇ ਚਲੇ ਜਾਏਗਾ, ਮੁੱਦਾ ਕਿਤੇ ਹੋਰ ਚਲੇ ਜਾਏਗਾ।
ਕਿਸਾਨ ਯੂਨੀਅਨ ਵਾਲੇ ਵੀ ਜਾਂ ਕਿਸਾਨ ਕਹਿ ਰਹੇ ਆ ਵੀ ਪਹਿਲਾਂ ਅਸੀਂ ਘਾਟੇ 'ਚ ਹਾਂ, ਲੇਕਿਨ ਇਸ ਜ਼ਮੀਨ ਦੇ ਸਿਰ ਤੇ ਹੋਰ ਬਹੁਤ ਸਾਰੇ ਕੰਮ ਕੀਤੇ ਜਾ ਸਕਦੇ ਆ। ਸਰਕਾਰ ਖੁਦ ਕੰਮਾਂ ਨੂੰ ਵਧਾਵਾ ਦੇ ਰਹੀ ਆ, ਸਰਕਾਰ ਬਹੁਤ ਸਾਰੇ ਕੰਮਾਂ ਤੇ ਸਬਸਿਡੀ ਦੇ ਰਹੀ ਆ, ਫਾਰਮਿੰਗ ਕਰੋ, ਇਹ ਕਰੋ ਕਰੋ। ਲੇਕਿਨ ਕਸੂਰ ਇਹ ਹੋਇਆ ਕਿ ਇਹ ਤੀਹਾਂ ਪੈਂਤੀਆਂ ਸਾਲਾਂ ਦੇ ਵਿੱਚ ਇੱਕ ਜਿਵੇਂ ਸਟੋਵ ਨੂੰ ਪੰਪ ਮਾਰਿਆ ਜਾਂਦਾ ਨਾ, ਪਹਿਲਾਂ ਜਿਹੜੇ ਡੀਜ਼ਲ ਵਾਲੇ ਮਿੱਟੀ ਦੇ ਤੇਲ ਵਾਲੇ ਪੰਪ ਨੂੰ ਪੰਪ ਮਾਰਿਆ ਜਾਂਦਾ ਸੀ, ਬੱਚਿਆਂ ਨੂੰ ਖੁਦ ਪਰਿਵਾਰ ਵਾਲਿਆਂ ਵੱਲੋਂ, ਉਹਨਾਂ ਦੇ ਦੋਸਤਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਇਹ ਪੰਪ ਮਾਰਿਆ ਗਿਆ ਕਿ ਜੇ ਤੇਰੀ ਜ਼ਿੰਦਗੀ ਆ ਮਿੱਤਰਾ, ਤੇਰੀ ਜ਼ਿੰਦਗੀ ਵਿਦੇਸ਼ ਜਾ ਕੇ ਆ, ਪੰਜਾਬ 'ਚ ਰਹਿ ਕੇ ਤੇਰੀ ਕੋਈ ਜ਼ਿੰਦਗੀ ਨਹੀਂ, ਜਿਹੜੇ ਤੇਰੇ ਪਿਓ ਦਾਦੇ ਇੱਥੇ ਰਹਿ ਗਏ ਉਹਨਾਂ ਨੇ ਤਾਂ ਨਰਕ ਭੋਗਿਆ। ਤੇ ਬੱਚੇ ਬੱਚੇ ਨੂੰ ਖੁਦ ਇਹੀ ਗੱਲ ਦੱਸੀ ਗਈ ਆ ਉਹਦੇ ਪਹਿਲਾਂ ਤੋਂ ਦਿਮਾਗ 'ਚੋਂ। ਅੱਜ ਹੁਣ ਛੇਵੀਂ ਪੜ੍ਹਦਾ, ਸੱਤਵੀਂ ਪੜ੍ਹਦਾ ਬੱਚਾ ਵੀ ਕਹਿੰਦਾ ਬਸ ਮੈਂ ਕੀ ਲੈਣਾ, ਮੈਂ ਤਾਂ ਬਾਹਰ ਨਿਕਲ ਜਾਣਾ, ਮੈਂ ਕੀ ਲੈਣਾ, ਮੈਂ ਤਾਂ ਬਾਹਰ ਨਿਕਲ ਜਾਣਾ।
ਦੇਖੋ ਦੇਖੀ ਵੀ ਜਾ ਰਹੇ ਨਾ ਅੱਜ ਕੱਲ੍ਹ ਬਹੁਤ ਜ਼ਿਆਦਾ।
ਦੇਖੋ ਦੇਖੀ ਤਾਂ ਨਹੀਂ ਕਿਹਾ ਜਾ ਸਕਦਾ, ਦੇਖੋ ਦੇਖੀ ਸਿਰਫ ਜਿੱਦ ਕੀਤੀ ਜਾ ਸਕਦੀ ਆ, ਪਰ ਅਸਲ ਦੇ ਵਿੱਚ ਜਿਹੜਾ ਚਾਲੀ ਪੰਜਾਹ ਲੱਖ ਅਰੇਂਜਮੈਂਟ ਕਰਨਾ ਕੋਈ ਸੋਲਾਂ ਸਾਲ ਦਾ ਪੰਦਰਾਂ ਸਾਲ ਦਾ ਬੱਚਾ ਨਹੀਂ ਕਰ ਸਕਦਾ। ਜਿਹੜਾ ਉਹ ਅੱਡੀਆਂ ਚੱਕ ਕੇ ਫਾਹਾ ਲੈਂਦੇ ਆ, ਉਹਦੇ ਪੇਰੈਂਟਸ ਲੈਂਦੇ ਨੇ, ਇਹ ਦੇਖਾ ਦੇਖੀ ਨਹੀਂ ਹੈਗੀ। ਹਾਂ, ਇਹ ਆ ਵੀ ਜਿੱਦਬਾਜ਼ੀ ਜ਼ਰੂਰ ਹੋ ਸਕਦੀ ਹੈ ਵੀ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਾ ਇਕੱਲੀ।
ਮੈਂ ਪਿੱਛੇ ਕਿਉਂ ਰਹਿ ਗਿਆ?
ਹਾਂ, ਵੀ ਜੇ ਸਰਪੰਚਾਂ ਦਾ ਮੁੰਡਾ ਚਲਿਆ ਗਿਆ ਤਾਂ ਜਿਹੜੇ ਪੰਜ ਪੰਚ ਆ ਉਹ ਸੋਚਦੇ ਆ ਕਿ ਅਸੀਂ ਸਰਪੰਚੀ 'ਚ ਬੇਸ਼ੱਕ ਸਰਪੰਚੀ 'ਚ ਉਹਦਾ ਮੁਕਾਬਲਾ ਨਾ ਕਰ ਸਕੀਏ, ਪਰ ਬੱਚਾ ਬਾਹਰ ਜ਼ਰੂਰ ਭੇਜਣਾ, ਕਿਉਂਕਿ ਜੇ ਉਹਦਾ ਪੁੱਤ ਜਾ ਕੇ ਇੱਕ ਦਾ ਸੈੱਟ ਹੋ ਗਿਆ, ਉਹਦੀ ਕੋਠੀਆਂ ਬਣਦੀਆਂ, ਬੰਗਲੇ ਬਣਦੇ ਦੇਖ ਕੇ ਹਰ ਕੋਈ ਚਾਹੁੰਦਾ ਕਿ ਮੇਰਾ ਵੀ ਬੱਚਾ ਜਾਵੇ। ਪਰ ਵੀਰੋ ਇਹ ਯਾਦ ਰੱਖ ਲਓ, ਨਾ ਤਾਂ ਪਹਿਲਾਂ ਵਾਲਾ ਕੈਨੇਡਾ ਕੈਨੇਡਾ ਰਿਹਾ, ਨਾ ਹੁਣ ਦਾ ਅਮਰੀਕਾ ਅਮਰੀਕਾ ਰਿਹਾ। ਜਿਹਦਾ ਕਿ ਪਰਮਾਤਮਾ ਕਰੇ ਕਿਸੇ ਦਾ ਕੰਮ ਸੈੱਟ ਹੋ ਗਿਆ, ਉਹ ਆਪਣਾ ਘਰ ਬਣਾ ਗਿਆ, ਆਪਣਾ ਇੱਥੇ ਆਪਣੇ ਮਾਪਿਆਂ ਦਾ ਜਿਹੜਾ ਜ਼ਿੰਦਗੀ ਦਾ ਸੁਧਾਰ ਕਰ ਗਿਆ। ਪਰ ਬਾਕੀਆਂ ਦੇ ਜਿਹੜੇ ਅੱਗੇ ਕੋਠੀਆਂ ਬਣਦੀਆਂ ਸੀ ਅੱਠ ਅੱਠ ਮੰਜ਼ਲੀਆਂ, ਚਾਰ ਚਾਰ ਮੰਜ਼ਲੀਆਂ, ਪੰਜ ਪੰਜ ਮੰਜ਼ਲੀਆਂ, ਸੋਚਦੇ ਸੀ ਨਾ ਵੀ ਅਸੀਂ ਸ਼ਹਿਰਾਂ ਦੇ ਵਿੱਚ ਮਾਲ ਬਣਾ ਲਾਂਗੇ ਜਾਂ ਪਿੰਡਾਂ ਦੇ ਵਿੱਚ ਬਣਾ ਲਾਂਗੇ, ਹੁਣ ਨੀਹਾਂ ਨਹੀਂ ਭਰ ਹੋਣੀਆਂ, ਹੁਣ ਨੀਹਾਂ ਨਹੀਂ ਭਰ ਹੋਣੀਆਂ, ਕਿਉਂਕਿ ਅਸਲ ਦੇ ਵਿੱਚ Trump ਨੇ ਵੀ ਤਾਂ ਆਪਣੇ ਲੋਕਾਂ ਦਾ ਹਿੱਤ ਦੇਖਿਆ, ਆਪਣੇ ਲੋਕਾਂ ਦਾ ਹਿੱਤ ਦੇਖਿਆ, ਜੋ ਇਹ ਬਹੁਤ ਵੱਡਾ ਮਸਲਾ। ਪਰ ਮੈਨੂੰ ਨਹੀਂ ਲੱਗਦਾ ਕਿ Trump ਇੰਨਾ ਕੁਝ ਕਰਨ ਤੇ ਕਾਮਯਾਬ ਹੋ ਜਾਊਗਾ। ਅਸਲ ਦੇ ਵਿੱਚ ਜੇ ਅੱਜ Trump, ਐਲਨ ਮਸਕ ਜਾਂ ਉਹਦੀ ਜਿਹੜੀ ਮਿਨਿਸਟਰੀ ਆ ਜਿਹੜੀ ਦਬਕੇ ਮਾਰ ਰਹੀ ਆ, ਇਹ ਕੁਝ ਸਾਡੇ ਸਰਕਾਰ ਦੀਆਂ ਨੀਤੀਆਂ ਸੀ ਜਿਨ੍ਹਾਂ ਕਰਕੇ ਉਹਨੇ ਇਹ ਸਾਰਾ ਝਟਕਾ ਦਿੱਤਾ। ਨਹੀਂ ਤਾਂ Trump ਕੱਲਾ ਭਾਰਤੀਆਂ ਤੇ ਹੀ ਜਾਂ ਪੰਜਾਬੀਆਂ ਤੇ ਜਾਂ ਗੁਜਰਾਤੀਆਂ ਤੇ ਸਖਤ ਨਹੀਂ ਹੋਇਆ, ਪੂਰੀ ਦੁਨੀਆ ਤੇ ਸਖਤ ਹੋਇਆ। ਦੇਖੋ, ਹਰ ਇੱਕ ਜਿਹੜਾ ਵੀ ਰਾਜਾ ਹੁੰਦਾ, ਰਾਜਾ ਹੀ ਮੰਨ ਲਓ, ਇੱਕ ਰਾਸ਼ਟਰਪਤੀ ਵੀ ਰਾਜਾ, ਉਹਨੂੰ ਉਹਦਾ ਫਰਜ਼ ਹੁੰਦਾ ਕਿ ਆਪਣੀ ਪ੍ਰਜਾ ਬਾਰੇ ਸੋਚੇ।
ਪਹਿਲਾਂ ਆਪਣੀ ਪ੍ਰਜਾ ਬਾਰੇ ਸੋਚੇਗਾ।
ਪਹਿਲਾਂ ਉਹ ਆਪਣੀ ਪ੍ਰਜਾ ਬਾਰੇ ਸੋਚੇਗਾ। ਇਹ ਨਹੀਂ ਗੱਲ ਵੀ ਉਹਨੂੰ ਇਮੀਗ੍ਰੇਟ ਦੀ ਜ਼ਰੂਰਤ ਨਹੀਂ ਹੈ, ਬੰਦੇ ਉਹਨੂੰ ਚਾਹੀਦੇ ਆ, ਦਿਹਾੜੀਏ ਵੀ ਚਾਹੀਦੇ ਆ, ਸਭ ਕੁਝ ਚਾਹੀਦੇ ਆ, ਲੇਕਿਨ ਉਹ ਅੱਗੇ ਤੋਂ ਪੱਕਾ ਹੋ ਜਾਊਗਾ। ਹੁਣ ਮੇਰੇ ਵੀਰੋ, ਮੈਂ ਤਾਂ ਸਭ ਨੂੰ ਇਹੀ ਅਪੀਲ ਦਿੰਦਾ, ਇਹ ਹੁਣ ਜਿਹੜਾ ਬੰਬ ਉਹਨੇ ਚਲਾਉਣਾ ਸੀ ਚਲਾਤਾ, ਧੂੜ ਪੂਰੀ ਉੱਡੀ ਪਈ ਆ, ਚੁੱਪ ਕਰਕੇ ਘਰ ਬਹਿ ਜਾਓ। ਜਿਹਨੇ ਏਜੰਟ ਨੂੰ ਦੋ ਲੱਖ ਤਿੰਨ ਲੱਖ ਦਿੱਤਾ, ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਰਿਹਾ ਕਰੋ, ਗੁੱਡ ਮਾਰਨਿੰਗ ਮੈਸੇਜ ਭੇਜਦੇ ਰਿਹਾ ਕਰੋ। ਕਿਤੇ ਇਹ ਨਾ ਹੋਵੇ ਕਿ ਏਜੰਟ ਤੁਹਾਨੂੰ ਕੋਈ ਇਹੋ ਜਿਹਾ ਤਾਣਾ ਬਾਣਾ ਬੁਣ ਕੇ ਕਹਿ ਦੇਵੇ, ਲਓ ਜੀ ਤੁਹਾਡਾ ਜਵਾਕ ਅਸੀਂ ਸਿੱਧਾ ਨਹੀਂ ਟੇਢਾ ਭੇਜਦੇ ਹਾਂ, ਉੱਥੇ ਗੋਲੀ ਮਾਰੀ ਜਾਣੀ ਆ, ਉੱਥੇ ਹੁਣ ਬਚਣ ਦਾ ਚਾਂਸ ਨਹੀਂ ਹੈ, ਉੱਥੇ ਗੋਲੀ ਮਾਰੀ ਜਾਣੀ ਆ। ਕੋਈ ਬੱਚਿਆਂ ਨੂੰ ਬਰਬਾਦ ਨਾ ਕਰੋ। ਬਹੁਤ ਸਾਰੇ ਐਸੇ ਵੀਰ ਨੇ ਜਿਹੜੀ ਜਨਾਨੀ ਬਾਰਡਰ ਲੰਘ ਗਈ, ਬੰਦਾ ਪਿੱਛੇ ਬੈਠਾ, ਕਿਸੇ ਦੇ ਬੱਚੇ ਲੰਘ ਗਏ, ਉਹ ਪਿੱਛੇ ਬੈਠਾ। ਵੀਰ ਚੁੱਪ ਕਰਕੇ ਜਿਵੇਂ ਵੀ ਆਪਣੀ ਜ਼ਿੰਦਗੀ ਨਾਲ ਮੁੜਿਓ ਆਪਣੇ ਵਤਨਾਂ ਨੂੰ। ਆਪਣੀ ਜਾਨ ਨਾਲੋਂ ਵੱਧ ਕੇ ਕੋਈ ਸੁੱਖ ਨਹੀਂ ਹੈ, ਜਾਨ ਨਾਲੋਂ ਵੱਧ ਕੇ ਪਿਆਰੀ ਕੋਈ ਧਰਤੀ ਨਹੀਂ ਹੈ। ਇਸ ਲਈ ਆਪਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਅਗਲਾ ਸਮਾਂ ਜਿਹੜਾ ਉਹ ਪਲਟ ਗਿਆ।
ਇਹ ਤੁਹਾਡਾ ਮੈਸੇਜ ਬਹੁਤ ਵੱਡਾ ਮੈਸੇਜ ਹੈ। ਅਗਰ ਦੇਖਿਆ ਜਾਵੇ, ਅਗਰ ਜੇਕਰ ਪੰਜਾਬ ਵਾਸੀ ਇਸ ਨੂੰ ਧਿਆਨ ਨਾਲ ਸੁਣਨ, ਅਗਰ ਇਸ ਮ- ਵਿਸ਼ੇ 'ਤੇ ਆਸਾਨੀ ਨਾਲ ਉਹਨਾਂ ਨੂੰ ਸਮਝ ਵੀ ਆ ਸਕਦੀ ਹੈ ਇਸ ਗੱਲ 'ਤੇ। ਤੁਹਾਡਾ ਲਾਸਟ ਮੈਸੇਜ ਕੀ ਹੈ ਜਾਂਦਿਆਂ ਨੂੰ? ਇਸ ਤੋਂ ਇਲਾਵਾ ਹੋਰ ਕੀ ਕਰਨਾ ਚਾਹੀਦਾ? ਲਾਸਟ ਮੈਸੇਜ ਵਿੱਚ ਤੁਸੀਂ ਗੱਲ ਸਮਾਪਤ ਕਰ ਸਕਦੇ ਹੋ।
ਲਾਸਟ ਗੱਲ ਇਹ ਹੈ ਜੀ ਵੀ ਉਹ ਭੁੱਲ ਜਾਓ ਕਿ ਵਿਦੇਸ਼ 'ਚ ਪੜ੍ਹ ਕੇ ਹੀ ਬੱਚੇ ਨੌਕਰੀ ਕਰ ਸਕਦੇ। ਜੇ ਤੁਸੀਂ ਨੌਕਰੀ ਉਹ ਕਰਵਾਉਣੀ ਹੈ ਨਾ, ਤਾਂ ਇੱਥੇ ਪੜ੍ਹ ਕੇ ਵੀ ਮਿਲ ਜਾਣੀ ਆ, ਕਿਉਂਕਿ ਹੁਣ ਵਿਦੇਸ਼ਾਂ 'ਚ ਨੌਕਰੀ ਦਾ ਤਾਂ ਕੰਮ ਖਤਮ ਹੋ ਗਿਆ। ਨੌਕਰੀ ਫੇਰ ਭਾਰਤ 'ਚ ਹੀ ਕਰਨੀ ਆ ਤਾਂ ਭਾਰਤ 'ਚ ਹੀ ਪੜ੍ਹਾਈ ਕਰ ਲਓ, ਨਹੀਂ ਤਾਂ ਸਭ ਤੋਂ ਵੱਡੀ ਗੱਲ ਜਿਨ੍ਹਾਂ ਲੋਕਾਂ ਕੋਲ ਪੜ੍ਹਾਈ ਨਹੀਂ ਹੈ, ਰੋਟੀ ਉਹ ਵੀ ਖਾਂਦੇ ਆ। ਪੜ੍ਹਾਈ ਤਾਂ ਇਹ ਕੁਛ ਕੁ ਸਮੇਂ ਤੋਂ ਪੜ੍ਹਾਈ ਉੱਪਰ ਹੋਈ ਆ, ਨਹੀਂ ਤਾਂ ਸਾਰੇ ਆਪਣੇ ਆਪਣੇ ਕੰਮ ਕਰ ਰਹੇ ਸੀ, ਜਿਹੜੇ ਵਧੀਆ ਕਰ ਰਹੇ ਸੀ, ਸੁੱਖ ਦੀ ਜ਼ਿੰਦਗੀ ਜੀ ਰਹੇ ਸੀ। ਜਿੰਨਾ ਅੱਜ ਢੇਰਾਂ ਦੇ ਢੇਰ ਪੂਰੀ ਜ਼ਿੰਦਗੀ ਦੀ ਕਮਾਈ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਲਾਤੀ, ਅੱਜ ਉਹਨਾਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਅਸੀਂ ਇਹ ਕਹਿੰਦੇ ਆ ਵੀ ਆਪਣੇ ਘਰ ਜਿਹੜੀ ਅੱਧੀ ਵੀ ਆ ਨਾ, ਅੱਧੀ ਖਾ ਕੇ ਸੌਂ ਜਾਓ, ਉੱਥੇ ਵਿਦੇਸ਼ਾਂ 'ਚ ਜੰਗਲਾਂ 'ਚ ਨਾ ਰੁਲੋ।
ਸੋ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਉਹ ਦੇਖਿਆ ਤੇ ਦੇਖ ਕੇ ਵੱਧ ਮੈਂ ਇਹ ਕਹਿਣਾ ਚਾਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤੇ ਹਰ ਇੱਕ ਪੰਜਾਬੀ ਤੱਕ ਪਹੁੰਚਾਇਓ ਵੀਡੀਓ ਨੂੰ, ਤਾਂ ਜੋ ਇਸ ਵੀਡੀਓ ਰਾਹੀਂ ਹਰ ਇੱਕ ਪੰਜਾਬੀ ਨੂੰ ਸਮਝਾਇਆ ਜਾ ਸਕੇ, ਦੱਸਿਆ ਜਾ ਸਕੇ ਕਿ ਇਕੱਲਾ ਬਾਹਰ ਹੀ ਨਹੀਂ ਕੁਛ ਹੈ, ਇੱਥੇ ਵੀ ਅਸੀਂ ਮਿਹਨਤ ਕਰਕੇ ਆਪਣੇ ਆਪ ਨੂੰ, ਆਪਣੇ ਘਰ ਨੂੰ, ਆਪਣੀ ਫੈਮਿਲੀ ਦੇ ਨਾਲ ਰਹਿ ਕੇ ਅਸੀਂ ਘਰ ਵਿਦੇਸ਼ ਵਰਗਾ ਬਣਾ ਸਕਦੇ ਹਾਂ।
ਅਸੀਂ ਅਸੀਂ ਚਾਹੀਏ ਤਾਂ ਅਸੀਂ ਆਪਣੇ ਘਰ ਨੂੰ ਵੀ ਵਿਦੇਸ਼ ਵਰਗਾ ਬਣਾ ਸਕਦੇ।
ਧੰਨਵਾਦ।